ਹੁੰਦਾ ਜਿਹਨੇ ਖੂਨ ਖਾਨ ਕੀਤਾ ਹੁੰਦਾ, ਉਹ ਇੱਥੇ ਖਲੋਤਾ ਹੁੰਦਾ ਆ। ਵਾਲਾ ਬਣਾਇਆ ਇਹਨਾਂ, ਠੀਕ ਐ। ਇੱਥੇ ਜੱਜ ਬੈਠਦਾ ਐ ਤੇ ਇੱਥੇ ਕਟਹਿਰੇ ਦੇ ਵਿੱਚ ਦੂਜੇ, ਤੁਹਾਨੂੰ ਪਤਾ ਜਿੰਨਾ ਖੂਨ ਖਾਨ। ਆਹ ਤਸਵੀਰ ਦਾ ਮੇਨ ਮਕਸਦ ਇਹ ਹੁੰਦਾ ਐ, ਤੁਹਾਨੂੰ ਮੈਂ ਵੀ ਦੱਸ ਦੇਣਾ, ਆਵੇ ਘੋੜੇ ਦਾ ਨਿਸ਼ਾਨ ਵੀ ਬਣਿਆ ਤੇ ਸ਼ੇਰ ਦਾ ਨਿਸ਼ਾਨ ਵੀ ਬਣਿਆ। ਤੇ ਇਹਦਾ ਮਤਲਬ ਇਹ ਆ ਵੀ ਘੋੜੇ ਜਿੰਨੀ ਤੇ ਸ਼ੇਰ ਜਿੰਨੀ ਤਾਕਤ ਹੁੰਦੀ, ਕਾਨੂੰਨੀ ਤਾਕਤ ਇੰਨੀ ਹੁੰਦੀ ਆ, ਠੀਕ ਆ। ਦੇਖੋ, ਆਹ ਬੈਗ ਸਾਰੇ ਆਪਾਂ ਜਮ੍ਹਾਂ ਕੀਤੇ ਆ, ਠੀਕ ਆ, ਵੇਖ ਸਕਦੇ ਤੁਸੀਂ। ਤੇ ਇਹ 100 ਤੋਂ ਉੱਪਰ ਹੀ ਆ ਬੈਗ ਸਾਰੇ। ਧੁੰਦ ਚੈੱਕ ਕਰੋ ਮਿੱਤਰੋ, ਧੁੰਦ ਵੇਖੋ। ਪੇਪਰ ਦੇ ਲੱਗੇ ਆਪਾਂ ਇਹ ਲਾ ਦੇ ਲੱਗੇ ਬਾਹਰੋਂ। ਹਾਂਜੀ, ਕਿਵੇਂ ਹੋ? ਵਧੀਆ ਹੋਗੇ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆਪਾਂ ਚੱਲੇ ਆਂ ਫੇਰ ਕਾਲਜ ਕੰਮ ਤੇ, ਤੇ ਆਪਾਂ ਉੱਠ ਚੁੱਕੇ ਆਂ ਤੇ ਹੁਣ ਰੈਡੀ ਹੋਣਾ ਐ, ਕੱਪੜੇ ਕੁੱਪੜੇ ਚੇਂਜ ਕਰਦੇ ਆਂ ਤੇ ਨਾਲੇ ਹਜੇ ਮੂੰਹ ਮਾਂਹ ਵੀ ਸਾਫ਼ ਨਹੀਂ ਕੀਤਾ, ਹਜੇ ਉੱਠਿਆ ਹੀ ਆਂ। ਤੇ ਅੱਜ ਆਪਾਂ ਕਾਲਜ ਵੀ ਥੋੜ੍ਹਾ ਟਾਈਮ ਨਾਲ ਜਾਣਾ, ਕਿਉਂਕਿ ਆਪਣੀ ਲੱਗੀ ਹੋਈ ਆ ਡਿਊਟੀ, ਠੀਕ ਆ। ਪੇਪਰਾਂ ਵਿੱਚ ਲੱਗ ਗਈ ਆ ਡਿਊਟੀ, ਉੱਥੇ ਵਕੀਲਾਂ ਦੇ ਹੁੰਦੇ ਆ ਪੇਪਰ, ਤੇ ਜੋ ਕੁੱਖ ਵੀ ਹੋਊਗਾ ਉੱਥੇ, ਜੋ ਕੁੱਖ ਆਪਾਂ ਕਰਾਂਗੇ ਤੇ ਤੁਹਾਨੂੰ ਵਿਖਾਵਾਂਗੇ, ਠੀਕ ਆ। ਤੇ ਨਾਲੇ ਠੰਡ ਬੜੀ ਆ, ਉੱਠਣ ਨੂੰ ਜੀਅ ਨਹੀਂ ਕਰਨ ਡਿਆ, ਉੱਠਣ ਨੂੰ ਦਿਲ ਨਹੀਂ ਕਰਨ ਡਿਆ ਰਜਾਈ ਦੇ ਵਿੱਚੋਂ, ਤੇ ਉੱਠਣਾ ਤੇ ਪੈਣਾ, ਤੁਹਾਨੂੰ ਪਤਾ ਕੰਮ ਤੇ ਤੇ ਜਾਣਾ ਹੀ ਆ, ਠੀਕ ਆ। ਤੇ ਧੁੰਦ ਵੀ ਵੈਸੇ ਕਾਫੀ ਪਈ ਆ, ਤੇ ਆਪਾਂ ਤੁਹਾਨੂੰ ਧੁੰਦ ਵੀ ਵਿਖਾਵਾਂਗੇ। ਤੇ ਹੁਣ ਕੰਮ ਤੇ ਚੱਲਦੇ ਆਂ, ਟਾਈਮ ਹੋਣ ਡਿਆ ਐ, ਤੇ ਫਟਾਫਟ ਮੈਂ ਰੈਡੀ ਹੋਵਾਂ ਤੇ ਫਿਰ ਰੈਡੀ ਹੋ ਕੇ ਤੁਹਾਨੂੰ ਮਿਲਦੇ ਆਂ ਆਪਾਂ ਫਿਰ, ਠੀਕ ਆ। ਤੁਸੀਂ ਦੇਖ ਸਕਦੇ ਮੋਟਰਸਾਈਕਲ ਵੀ ਗਰਮ ਹੋ ਚੁੱਕਾ ਐ, ਠੀਕ ਆ। ਤੇ ਤੁਸੀਂ ਧੁੰਦ ਚੈੱਕ ਕਰ ਸਕਦੇ, ਤੇ ਟਾਈਮ ਦਾ ਸਟਾਰਟ ਕੀਤਾ ਮੋਟਰਸਾਈਕਲ ਨੂੰ ਤੇ ਹੁਣ ਆਲਰੇਡੀ ਗਰਮ ਹੋ ਚੁੱਕਾ ਥੋੜ੍ਹਾ ਬਹੁਤਾ। ਤੇ ਚੈੱਕ ਕਰੋ ਧੁੰਦ ਕਿੰਨੀ ਪਈ ਐ, ਤੁਹਾਨੂੰ ਮੈਂ ਬਾਹਰੋਂ ਵਿਖਾਊਂਗਾ, ਬਾਹਰੋਂ ਜ਼ਿਆਦਾ ਦਿਖਣੀ ਆ। ਤੇ ਮੋਟਰਸਾਈਕਲ ਯਾਰ ਪਹਿਲਾਂ ਸਟਾਰਟ ਕਰ ਲਿਆ ਕਰੋ, ਠੀਕ ਆ, ਕਿਉਂਕਿ ਫਿਰ ਦਿੱਕਤ ਹੁੰਦੀ ਨਾ ਠੰਡ ਦੇ ਵਿੱਚ, ਬੰਦ ਹੋ ਜਾਂਦੇ ਮੋਟਰਸਾਈਕਲ, ਤੇ ਇਸ ਕਰਕੇ ਆਪਾਂ ਪਹਿਲਾਂ ਸਟਾਰਟ ਕੀਤਾ ਹੈ ਵੀ ਗਰਮ ਹੋ ਜੇ ਮਾੜਾ ਮੋਟਾ ਮੋਟਰਸਾਈਕਲ। ਤੇ ਦੂਜੀ ਨੰਬਰ ਗੱਲ ਇਹ ਵੀ ਆਪਾਂ ਰੈਡੀ ਹੋ ਚੁੱਕੇ ਆਂ, ਠੀਕ ਆ। ਤੇ ਰੈਡੀ ਕਿੰਨਾ ਕੁ ਹੋਣਾ, ਬਸ ਤੁਹਾਨੂੰ ਪਤਾ ਠੰਡ 'ਚ ਕਿਤੇ ਕਿਤੇ ਆਪਾਂ ਨਹਾ ਕੇ ਤੇ ਨਹੀਂ ਜਾਣਾ। ਹਾਂ ਚਲੋ ਨਹਾ ਕੇ ਵੀ ਚੱਲ ਜਾਈਦਾ, ਪਰ ਅੱਜ ਤੇ ਵੈਸੇ ਨਹੀਂ ਨਹਾਤਾ ਜਾਣਾ, ਅੱਜ ਟਾਈਮ ਮੇਰੇ ਤੋਂ ਥੋੜ੍ਹਾ ਬਹੁਤ ਜ਼ਿਆਦਾ। ਤੇ ਇਸ ਕਰਕੇ ਮੈਂ ਤੇ ਫਟਾਫਟ ਤਿਆਰ ਹੋਣ ਡਿਆ ਤੇ ਹੋ ਗਿਆ, ਹੁਣ ਬਸ ਤੁਰਨਾ ਆ, ਬਾਪੂ ਦੀ ਵੇਟ 'ਚ ਆ ਤੇ ਉਹ ਵੀ ਤੁਰਨ ਲੱਗਾ। ਤੇ ਇੱਧਰ ਵੇਖੋ ਬੂਟ, ਠੀਕ ਆ, ਤੇ ਸਭ ਤੋਂ ਮੇਨ ਟੋਪੀ ਤੇ ਹੋਰ ਮੂੰਹ ਆਪਾਂ ਬੰਨ੍ਹ ਲੈਣਾ। ਤੇ ਇਹੋ ਚੀਜ਼ਾਂ ਹੁੰਦੀਆਂ ਠੰਡ 'ਚ ਮੇਨ, ਪਰ ਇਹ ਚੀਜ਼ਾਂ ਪਾ ਕੇ ਵੀ ਆਪਾਂ ਨੂੰ ਠੰਡ ਲੱਗਦੀ ਆ, ਠੀਕ ਆ। ਤੇ ਜਿੰਨਾ ਠੰਡ ਤੋਂ ਬਚਿਆ ਜਾਂਦਾ ਬਚੋ, ਠੀਕ ਆ। ਤੇ ਆਪਾਂ ਤੁਹਾਨੂੰ ਬਾਹਰੋਂ ਚੈੱਕ ਕਰਾਵਾਂਗੇ, ਧੁੰਦ ਬਹੁਤ ਜ਼ਿਆਦਾ ਪਈ, ਬਹੁਤ ਜ਼ਿਆਦਾ, ਠੀਕ ਆ। ਦੱਸਣਾ ਚਾਹੋਗੇ ਕੁੱਖ? ਇੱਧਰ ਸੈਰ ਹੋ ਰਹੀ, ਸੈਰ ਸਵੇਰੇ ਸਵੇਰ। ਤੇ ਹੁਣ ਆਪਾਂ ਤੁਹਾਨੂੰ ਰਸਤੇ ਦੇ ਵਿੱਚ ਜਾ ਕੇ ਵਿਖਾਵਾਂਗੇ ਧੁੰਦ, ਤੇ ਆਪਾਂ ਹੁਣ ਚੱਲੀਏ, ਠੀਕ ਆ। ਤੇ ਮੈਂ ਪਾਪਾ ਨੂੰ ਵੀ ਘਰੋਂ ਕਵਾਂ ਚੱਲੀਏ, ਟਾਈਮ ਹੋਣ ਡਿਆ ਕਾਫੀ। ਤੁਸੀਂ ਦੇਖ ਸਕਦੇ ਯਾਰ, ਮੈਂ ਦਸਤਾਨਾ ਇੱਕ ਲਾਹ ਕੇ ਵਲੌਗ ਬਣਾ ਰਿਹਾ ਹਾਂ। ਦੇਖੋ ਤੁਸੀਂ ਧੁੰਦ, ਕੋਈ ਮਤਲਬ ਨਾ ਗੱਡੀ ਦੀਂਹਦੀ ਆਉਂਦੀ, ਤੇ ਬੜਾ ਮਤਲਬ ਤਰੀਕੇ ਨਾਲ ਮੋਟਰਸਾਈਕਲ ਚਲਾਉਣਾ ਪੈਣ ਡਿਆ, ਠੀਕ ਆ। ਤੇ ਠੰਡ ਤੁਸੀਂ ਚੈੱਕ ਕਰ ਸਕਦੇ, ਠੀਕ ਆ। ਧੁੰਦ ਚੈੱਕ ਕਰੋ ਮਿੱਤਰੋ, ਧੁੰਦ ਵੇਖੋ, ਦੀਂਹਦਾ ਕੋਈ ਮੋਟਰ ਦਿਖਦਾ ਨਹੀਂ ਪਿਆ।
ਗੁਰੂ ਠੰਡ ਪੈਣ ਈ ਬੜੀ ਡਈ ਆ। ਇੱਧਰ ਵੇਖ ਲਓ, ਪੈਟਰੋਲ ਪੰਪ ਵੀ ਲੁਕਿਆ ਪਿਆ ਆ। ਵੇਖੋ, ਮਤਲਬ ਗੱਡੀ ਮੋਟਰਸਾਈਕਲ ਕੁੱਖ ਵੀ ਨਹੀਂ ਦੀਂਹਦਾ ਪਿਆ, ਬੜੇ ਧਿਆਨ ਨਾਲ ਚਲਾਉਣਾ ਪੈਣ ਡਿਆ ਮੋਟਰਸਾਈਕਲ। ਤੇ ਤੁਸੀਂ ਧੁੰਦ ਚੈੱਕ ਹੀ ਕਰ ਸਕਦੇ ਤੁਸੀਂ। ਤੇ ਲਓ ਯਾਰ, ਤੁਸੀਂ ਦੇਖ ਸਕਦੇ ਫਾਈਨਲੀ ਆਪਾਂ ਕਾਲਜ ਆ ਚੁੱਕੇ ਹਾਂ। ਤੇ ਤੁਹਾਨੂੰ ਮੈਂ ਇਹ ਦੱਸਣਾ ਵੀ ਮੈਨੂੰ ਰੁਮਾਲ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ ਇੱਥੇ। ਕਿੱਦਾਂ? ਕਿਉਂਕਿ ਆਪਣੀ ਡਿਊਟੀ ਲੱਗੀ ਸੀ ਬੈਗਾਂ ਤੇ, ਫਿਰ ਵੀ ਮੈਂ ਟਾਈਮ ਨਾਲ ਆਇਆ, ਕਿਉਂਕਿ 9 ਵਜੇ ਦਾ ਟਾਈਮ ਸੀ, ਮੈਂ 8:30 ਆਇਆ, ਅੱਧਾ ਘੰਟਾ ਪਹਿਲਾਂ ਆਇਆ। ਵੀ ਤੁਹਾਨੂੰ ਪਤਾ ਕਿਉਂ ਕਿਸੇ ਦੀ ਗੱਲ ਕਰਾਉਣੀ, ਆਪਾਂ ਆਪਣੇ ਟਾਈਮ ਤੇ ਪਹਿਲਾਂ ਹੀ ਜਾਈਏ। ਤੇ ਜਿਵੇਂ ਮੈਂ ਇੱਥੇ ਆਇਆ ਤੇ ਇੱਥੇ ਮੇਰੀ ਡਿਊਟੀ ਲੱਗ ਗਈ, ਇੱਥੇ ਬੱਚੇ ਕਾਫੀ ਰਸ਼ ਲੱਗਾ ਸੀ, ਠੀਕ ਆ। ਤੇ ਇੱਧਰ ਵੇਖੋ, ਆਹ ਬੈਗ ਸਾਰੇ ਆਪਾਂ ਜਮ੍ਹਾਂ ਕੀਤੇ ਆ, ਠੀਕ ਆ, ਵੇਖ ਸਕਦੇ ਤੁਸੀਂ। ਤੇ ਇਹ 100 ਤੋਂ ਉੱਪਰ ਹੀ ਆ ਬੈਗ ਸਾਰੇ, ਠੀਕ ਆ। ਤੇ ਆਹ ਟੋਕਨ ਨੰਬਰ ਲਿਖੇ ਹੁੰਦੇ, ਤੁਹਾਨੂੰ ਮੈਂ ਟੋਕਨ ਨੰਬਰ ਸਮਝਾ ਦਿੰਦਾ। ਇੱਧਰ ਵੇਖ ਲਓ, ਪਰਸ ਤੱਕ, ਮਤਲਬ ਅੰਦਰ ਪਰਸ ਤੱਕ, ਫੋਨ ਤੱਕ, ਕੁੱਖ ਵੀ ਨਹੀਂ ਜਾਣ ਦਿੰਦੇ। ਤੇ ਇੱਧਰ ਵੇਖੋ, ਆਹ ਜਿੱਦਾਂ ਟੋਕਨ ਨੰਬਰ ਹੈਗਾ 1, ਠੀਕ ਆ। ਤੇ 1 ਨੰਬਰ ਟੋਕਨ ਆਪਾਂ ਇੱਦਾਂ ਦੇ ਦੇਣਾ, ਜਿੱਦਾਂ ਹੁਣ ਆਹ 91 ਆ, ਠੀਕ ਆ, 90 1 91 ਆ, ਠੀਕ ਆ। ਇਹ ਟੋਕਨ ਆਪਾਂ ਉੱਥੇ ਦੇ ਦੇਣਾ ਹੈ। ਤੇ ਇਹ ਚੀਜ਼ ਹੁੰਦੀ ਆ, ਠੀਕ ਆ। ਇਹ ਟੋਕਨ ਹੋਊਗਾ ਤੇ ਫਿਰ ਹੀ ਆਪਾਂ ਬੈਗ ਦੇਣਾ, ਉੱਦਾਂ ਦੇ ਨਹੀਂ ਸਕਦੇ। ਜਿੱਦਾਂ ਮੰਨ ਲਓ ਵੀ ਉਹਨੇ ਇੱਕ ਨੰਬਰ, ਆਪਾਂ 1 ਨੰਬਰ ਤੇ ਬੈਗ ਜਮ੍ਹਾਂ ਕੀਤਾ ਤੇ ਉਹਦਾ 1 ਨੰਬਰ ਟੋਕਨ ਮਿਲੂਗਾ ਤੇ ਫਿਰ ਹੀ ਬੈਗ ਦੇਣਾ ਹੈ, ਠੀਕ ਆ। ਮੇਰਾ ਕਹਿਣ ਦਾ ਮਤਲਬ ਇਹ ਆ, ਠੀਕ ਆ। ਤੇ ਇੱਥੇ ਜਮ੍ਹਾਂ ਕੀ ਕੀ ਹੁੰਦਾ? ਫੋਨ, ਪਰਸ, ਮੋਟਰਸਾਈਕਲ ਦੀ ਚਾਬੀ ਜਾਂ ਗੱਡੀ ਦੀ ਚਾਬੀ, ਠੀਕ ਆ। ਜਿਹੜਾ ਆਪਣਾ ਗੱਤਾ ਹੁੰਦਾ ਜਿੱਥੇ ਬੈਂਟਨ ਬੁੰਟਨ ਲੱਗਾ ਹੁੰਦਾ, ਸਟਿੱਕਰ ਲੱਗੇ ਹੁੰਦੇ, ਉਹ ਵੀ ਗੱਤਾ ਨਹੀਂ ਜਾਣ ਦਿੰਦੇ, ਗੱਤਾ ਜਾਣ ਹੀ ਨਹੀਂ ਦਿੰਦੇ, ਉੱਥੇ ਬਣਿਆ ਗੱਤੇ ਤੋਂ ਬਿਨਾਂ ਹੀ ਆ, ਠੀਕ ਆ। ਤੇ ਇੰਨੀ ਕੁ ਮਤਲਬ ਸਖਤਾਈ ਆ ਅੰਦਰ ਵੀ ਨਕਲ ਦੀ ਤੇ ਚਾਂਸ ਹੀ ਨਹੀਂ ਹੈਗੀ, ਠੀਕ ਆ। ਤੇ ਹੁਣ ਆਪਾਂ ਬੈਗ ਜਮ੍ਹਾਂ ਕਰ ਤੁਹਾਨੂੰ ਮੈਂ ਵਿਖਾ ਹੀ ਦਿੰਦਾ ਕਿੱਥੋਂ ਤੱਕ ਜਮ੍ਹਾਂ ਹੋ ਚੁੱਕਿਆ ਵੇ। ਜਿਵੇਂ 111, 101, ਆਵੇ 101, ਇੱਥੇ ਬੈਗ ਨਹੀਂ ਅਜੇ ਹੈਗਾ, ਠੀਕ ਆ। ਤੇ ਇੱਧਰ ਵੇਖ ਲਓ 100 ਤੱਕ, ਮਤਲਬ 100 ਤੱਕ ਬੈਗ ਆਲਰੇਡੀ ਜਮ੍ਹਾਂ ਹੋ ਚੁੱਕੇ ਆ, ਠੀਕ ਆ। ਤੇ ਹਜੇ ਵੀ ਬੱਚੇ ਆ ਰਹੇ ਆ, 100 ਤੋਂ ਉੱਪਰ ਹੀ ਹੋਣੇ ਜੀ ਬੈਗ ਜਮ੍ਹਾਂ, ਠੀਕ ਆ। ਤੇ ਤੁਸੀਂ ਦੇਖ ਸਕਦੇ ਕਿੰਨੇ ਬੈਗ ਜਮ੍ਹਾਂ ਆ, ਠੀਕ ਆ। ਤੇ 100 ਟੋਕਨ ਲੱਗ ਚੁੱਕਾ ਹੈ। ਤੇ ਇੱਧਰ ਵੇਖੋ, 101, 102, 103, 4, 5, 6, 10, 11, 12, 13, ਆਹ ਸਾਰੇ ਟੋਕਨ ਇੱਦਾਂ ਹੀ ਲਿਖੇ ਆ, ਠੀਕ ਆ। ਜੇ ਇਹ ਪੂਰੇ ਹੋ ਗਏ, ਉਸ ਤੋਂ ਬਾਅਦ ਇੱਧਰੋਂ ਚੁੱਕਣੇ ਆ। ਆਹ 200 ਤੱਕ ਆ, 230 ਤੱਕ, ਠੀਕ ਆ। ਤੇ ਇੱਥੇ ਦੇਖੀਏ ਕਿੰਨੇ ਨੰਬਰ ਤੱਕ ਆ। ਇੱਥੇ ਆਪਣੇ ਹੈਗੇ ਆ, ਆਵੇ, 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 ਲਾਸਟ ਹੈਗੇ ਆ ਆਪਣੇ 232 ਤੱਕ, 232 ਤੱਕ ਲਾਸਟ ਤੱਕ ਹੈਗੇ ਆ। ਨਹੀਂ, ਲਾਸਟ ਤੇ ਇੱਧਰ ਵੀ ਹੈਗੇ ਸੱਚ ਯਾਰ, ਇੱਧਰ ਵੀ ਹੈਗੇ, ਇੱਧਰ ਵੀ ਜਮ੍ਹਾਂ ਹੁੰਦੇ ਉੱਪਰ ਵੀ, ਠੀਕ ਆ। 223, 224, 235, ਠੀਕ ਆ, ਇਹਦੇ ਲਾਸਟ ਤੇ ਜਾ।
250 ਤੇ 250 ਤੱਕ ਬੱਚਿਆਂ ਦੇ ਇੱਥੇ ਬੈਗ ਜਮ੍ਹਾਂ ਹੁੰਦੇ ਆ, ਠੀਕ ਆ। ਕਿਸੇ ਵੇਲੇ ਵੱਧ ਵੀ ਜੇ ਆ ਜਾਣ, ਉੱਦਾਂ ਮਤਲਬ ਵੱਧ ਦਾ ਚੱਲ ਆਪਾਂ ਕਹਿ ਨਹੀਂ ਸਕਦੇ। ਇੰਨੇ 250 ਬੈਗ ਇੱਥੇ ਜਮ੍ਹਾਂ ਹੁੰਦੇ ਆ ਟੋਟਲ, ਠੀਕ ਆ। ਤੇ ਜੇ ਵੱਧ ਆਉਣਗੇ ਤੇ ਫਿਰ ਵੱਧ ਦਾ ਤੇ ਅਸੀਂ ਕਹਿ ਨਹੀਂ ਸਕਦੇ। ਜਿੰਨਾ ਮੈਨੂੰ ਪਤਾ ਮੈਂ ਓਨਾ ਦੱਸਦਾ ਪਿਆ। ਆਪਣੀ ਡਿਊਟੀ ਇੱਥੇ ਲੱਗੀ ਆ ਤੇ ਆਪਾਂ ਤੁਹਾਨੂੰ ਇੱਧਰ ਦਾ ਏਰੀਆ ਸਾਰਾ ਵਿਖਾ ਦਿੱਤਾ ਜੋ ਜੋ ਇੱਥੇ ਹੈਗਾ, ਠੀਕ ਆ। ਤੇ ਇੰਨੀ ਕੁ ਜਗ੍ਹਾ ਦੇ ਵਿੱਚ ਵਿੱਚ ਹੁੰਦੇ ਬੈਗ ਜਮ੍ਹਾਂ 250, ਦੇਖੋ ਯਾਰ, ਠੀਕ ਆ। ਤੇ ਹਜੇ ਹੋਰ ਹੋਣ ਡਿਆ, ਕਈ ਬੱਚੇ ਲੇਟ ਆ ਰਹੇ ਆ ਤੇ ਇਸ ਕਰਕੇ। ਉਹ ਬੈਗ ਮੇਰਾ ਆ, ਠੀਕ ਆ। ਤੇ ਇੱਧਰ ਦੇਖ ਲਓ ਤੁਸੀਂ ਯਾਰ, ਠੀਕ ਆ। ਤੇ ਇੱਥੇ ਜਮ੍ਹਾਂ ਕੀ ਕੀ ਹੁੰਦਾ? ਫੋਨ, ਪਰਸ, ਚਾਬੀ, ਉਹ ਕਿਤਾਬ ਵੀ ਪਈ ਆ, ਠੀਕ ਆ। ਤੇ ਬੋਤਲ ਤੱਕ। ਬਹੁਤ ਸਖਤਾਈ ਯਾਰ, ਤੇ ਨਹੀਂ ਜਾਣ ਦਿੰਦੇ। ਤੇ ਫਿਲਹਾਲ ਆਪਣੀ ਅਜੇ ਇੱਥੇ ਡਿਊਟੀ ਆ। ਜੇ ਮਤਲਬ ਆਪਣੀ ਡਿਊਟੀ ਹੋਰ ਕਿਤੇ ਗਈ ਤੇ ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ, ਪਰ ਫਿਲਹਾਲ ਅਜੇ ਆਪਾਂ ਇੱਥੇ ਹੀ ਆ। ਤੇ ਜਿਵੇਂ ਜਿਵੇਂ ਆਪਾਂ ਇੱਥੇ ਜੋ ਜੋ ਕਰਾਂਗੇ ਉਹ ਤੁਹਾਨੂੰ ਵਿਖਾਵਾਂਗੇ। ਤੇ ਠੀਕ ਆ, ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਬਾਅਦ 'ਚ, ਬੈਗ ਜਮ੍ਹਾਂ ਕਰ ਲਈਏ, ਠੀਕ ਆ। ਤੇ ਸੱਚ ਯਾਰ, ਤੁਹਾਨੂੰ ਮੈਂ ਇੱਕ ਇਹ ਵੀ ਗੱਲ ਦੱਸਣਾ ਚਾਹੁੰਦਾ ਵੀ ਆਪਣੇ ਇੱਥੇ ਦੋ ਪੇਪਰ ਹੁੰਦੇ ਆ ਤੇ ਆਪਣੇ ਦੋਵੇਂ ਪੇਪਰਾਂ ਦੇ ਵਿੱਚ ਡਿਊਟੀ ਲੱਗੀ ਦੋਵੇਂ ਟਾਈਮ, ਠੀਕ ਹੈ। ਇੱਕ ਪੇਪਰ ਹੁੰਦਾ ਸਟਾਰਟ 9 ਵਜੇ ਤੋਂ ਲੈ ਕੇ 12:30 ਤੇ ਇੱਕ ਪੇਪਰ ਹੁੰਦਾ ਹੈ ਮਤਲਬ 1 ਵੱਜ ਕੇ 30 ਮਿੰਟਾਂ ਤੋਂ ਸਟਾਰਟ ਹੁੰਦਾ ਤੇ 4:30 ਵਜੇ ਖਤਮ ਹੁੰਦਾ। ਤੇ ਆਪਣੇ ਦੋਵੇਂ ਟਾਈਮ ਇੱਥੇ ਪੇਪਰ ਦੇ ਵਿੱਚ ਡਿਊਟੀ ਲੱਗੀ ਆ, ਠੀਕ ਆ। ਤੇ ਦੋਵੇਂ ਟਾਈਮ ਦੇ ਵਿੱਚ ਵਿੱਚ ਆਪਣੀ ਇੱਥੇ ਡਿਊਟੀ ਰਹਿੰਦੀ ਆ ਜਾਂ ਹੋਰ ਕਿਤੇ ਜਾਂਦੀ ਹੈ, ਇਹ ਆਪਾਂ ਕਹਿ ਨਹੀਂ ਸਕਦੇ, ਪਰ ਫਿਲਹਾਲ ਅਜੇ ਆਪਾਂ ਇੱਥੇ ਹੀ ਆ, ਠੀਕ ਆ। ਹਾਂ, ਇੱਥੋਂ ਹੋਰ ਕੋਈ ਨਿੱਕਾ ਮੋਟਾ ਕੰਮ ਪਊਗਾ ਤੇ ਆਪਾਂ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਵਲੌਗ ਦੇ ਨਾਲ ਜੁੜੇ ਰਹੋ, ਵਲੌਗ ਬਹੁਤ ਹੀ ਘੈਂਟ ਬਣੂਗਾ। ਤੇ ਮਿਲਦੇ ਆ ਤੁਹਾਨੂੰ ਬਾਅਦ 'ਚ। ਤੇ ਇੱਕ ਗੱਲ ਤੁਹਾਨੂੰ ਮੈਂ ਇਹ ਵੀ ਦੱਸਦਾ ਵੀ ਜੇ ਬੱਚੇ ਕਿਸੇ ਦਾ ਟੋਕਨ ਗਵਾਚ ਵੀ ਜਾਂਦਾ ਹੈ ਨਾ, ਤੇ ਫਿਰ ਉਹਨੂੰ ਬੈਗ ਨਹੀਂ ਮਿਲੂਗਾ, ਠੀਕ ਆ। ਉੱਪਰੋਂ ਕੋਈ ਟੀਚਰ ਆਊਗਾ, ਥੱਲੇ ਆਊਗਾ, ਬੈਗ ਦੀ ਚੈਕਿੰਗ ਪੂਰੀ ਕਰਾਂਗੇ ਤੇ ਫਿਰ ਉਹਦਾ ਬੈਗ ਮਿਲੂਗਾ, ਉੱਦਾਂ ਬੈਗ ਨਹੀਂ ਮਿਲਦਾ। ਕਿਉਂ ਵੀ ਇੱਦਾਂ ਚੱਕਰ ਪਤਾ ਕੀ ਗੱਲ ਹੁੰਦਾ, ਬੈਗ ਦੇ ਵਿੱਚ ਕਈਆਂ ਦਾ ਫੋਨ ਵੀ ਹੁੰਦਾ, ਆਈਫੋਨ ਹੁੰਦੇ ਆ, ਫਿਰ ਪਰਸ ਹੁੰਦੇ, ਪੈਸੇ ਹੁੰਦੇ, ਇਸ ਕਰਕੇ ਇੱਦਾਂ ਬੈਗ ਨਹੀਂ ਦੇ ਸਕਦੇ। ਟੀਚਰ ਆਊਗਾ ਤੇ ਫਿਰ ਉਹ ਆ ਕੇ ਦੱਸਦਾ, ਹਾਂ ਫਿਰ ਬੈਗ ਦੇਣਾ, ਫਿਰ ਦੇ ਸਕਦੇ ਆ। ਉੱਦਾਂ ਇੱਥੇ ਬੱਚਾ ਆਊਗਾ, ਅਸੀਂ ਬੈਗ ਨਹੀਂ ਦੇਣਾ, ਉੱਪਰੋਂ ਗੱਲ ਕਰਕੇ ਟੀਚਰ ਥੱਲੇ ਆਊਗਾ ਫਿਰ ਬੈਗ ਦੇਣਾ, ਉੱਦਾਂ ਨਹੀਂ। ਬਾਈ ਚਾਂਸ ਆਪਾਂ ਟੀਚਰ ਤੋਂ ਬਗੈਰ ਬੈਗ ਦੇ ਵੀ ਦਿੰਨੇ ਆ ਤੇ ਫਿਰ ਕੋਈ ਵੀ ਗੱਲਬਾਤ ਬਾਅਦ 'ਚ ਹੋਊਗੀ ਤੇ ਉਹਦੇ ਜ਼ਿੰਮੇਵਾਰ ਆਪਾਂ ਖੁਦ ਹੋਵਾਂਗੇ। ਇਸ ਕਰਕੇ ਇਹ ਰਿਸਕ ਨਹੀਂ ਚੁੱਕਣਾ ਚਾਹੀਦਾ, ਆਪਾਂ ਰਿਸਕ ਨਹੀਂ ਚੁੱਕਦੇ, ਠੀਕ ਹੈ। ਯਾਰ ਦੇਖ ਸਕਦੇ ਕਿੰਨੀਆਂ ਕਿਤਾਬਾਂ ਪਈਆਂ ਹੋਈਆਂ, ਚੈੱਕ ਕਰੋ, ਠੀਕ ਆ। ਚੈੱਕ ਕਰੋ ਕਿੰਨੀਆਂ ਕਿਤਾਬਾਂ। ਤੇ ਕਿਤਾਬਾਂ ਦਾ ਰੀਜਨ ਇਹ ਆ ਵੀ ਨਾਲ ਲਾਇਬ੍ਰੇਰੀ ਆ ਤੇ ਇਸ ਕਰਕੇ ਕਿਤਾਬਾਂ ਇੱਧਰ ਉਹਨਾਂ ਨੇ ਰੱਖੀਆਂ ਵਾਧੂ ਘਾਟੂ। ਤੁਹਾਨੂੰ ਲਾਇਬ੍ਰੇਰੀ ਮੈਂ ਦਿਖਾਉਣਾ, ਵੇਖਿਓ। ਆਹ ਅਖਬਾਰਾਂ ਪਈਆਂ ਸਾਰੀਆਂ, ਚੈੱਕ ਕਰੋ ਲਾਇਬ੍ਰੇਰੀ, ਕੈਮਰਾ ਵੀ ਹੈਗਾ, ਦੇਖ ਸਕਦੇ ਤੁਸੀਂ। ਚੈੱਕ ਕਰ ਸਕਦੇ ਤੁਸੀਂ ਸਾਰੀ ਲਾਇਬ੍ਰੇਰੀ ਤੇ ਸਫਾਈ ਵੀ ਹੁੰਦੀ ਪਈ ਆ, ਦੇਖੋ।
ਯਾਰ, ਤੁਸੀਂ ਦੇਖ ਸਕਦੇ ਫਾਈਨਲੀ ਕੰਪਲੀਟ ਹੋ ਚੁੱਕੇ, ਬੈਗ ਬੂਗ ਦੇ ਤੇ ਆਪਾਂ, ਠੀਕ ਆ। ਤਾਂ ਦੇਖ ਸਕਦੇ ਕਿੰਨੇ ਟੋਕਨ ਜਮ੍ਹਾਂ ਹੋ ਚੁੱਕੇ ਆ, ਠੀਕ ਆ। ਤੇ 100 ਤੋਂ ਉੱਪਰ ਬੈਗ ਹੀ ਜਮ੍ਹਾਂ ਹੋਏ ਸੀ, ਠੀਕ ਆ। ਜਿਵੇਂ ਤੁਹਾਨੂੰ ਮੈਂ ਇਹ ਦੱਸਣ ਡਿਆ ਤੇ ਇੱਕ ਤੁਹਾਨੂੰ ਮੈਂ ਦੱਸਦਾ, ਇੱਧਰ ਵੇਖ ਲਓ, ਬੈਗ ਕੋਈ ਨਹੀਂ ਹੈਗਾ, ਠੀਕ ਆ। ਇੱਧਰ ਦੇਖ ਸਕਦੇ ਤੁਸੀਂ, ਬੈਗ ਸਾਰੇ ਖਾਲੀ ਕਰ ਦਿੱਤੇ ਹੋਏ ਆ। ਤੇ ਹੁਣ ਪੇਪਰ ਹੋਣਾ ਆ 1 ਵੱਜ ਕੇ 30 ਮਿੰਟਾਂ ਤੇ ਸਟਾਰਟ, ਠੀਕ ਆ। ਤੇ ਅੱਧਾ ਘੰਟਾ ਹੈਗਾ ਆ ਲੰਚ ਕਰਨ ਲਈ, ਜੇ ਲੰਚ ਕਰਨਾ ਤੇ ਕਰ ਸਕਦੇ। ਵੈਸੇ ਮੈਂ ਅੱਜ ਲੰਚ ਨਹੀਂ ਕਰਨਾ, ਮੈਂ ਰੋਟੀ ਲਿਆਂਦੀ ਨਹੀਂ। ਤੇ ਅੱਧਾ ਘੰਟਾ ਹੈਗਾ ਆ, ਠੀਕ ਆ। ਫਿਰ 1 ਵਜੇ ਫੇਰ ਇੱਥੇ ਆ ਜਾਣਾ ਆ। ਤੇ 1 ਵੱਜ ਕੇ 30 ਮਿੰਟਾਂ ਤੇ ਪੇਪਰ, ਅੱਧਾ ਘੰਟਾ ਪਹਿਲਾਂ ਆਉਣਾ ਆਪਾਂ ਇੱਥੇ, ਠੀਕ ਆ। ਤੇ ਆਲਰੇਡੀ ਬੈਗ ਬੂਗ ਸਾਰੇ ਹੋ ਗਏ, ਹੁਣ ਆਪਣੇ ਕੋਲ ਅੱਧਾ ਘੰਟਾ। ਹੁਣ ਆਪਾਂ ਲਾਉਂਦੇ ਪਏ ਆਂ ਸਿਟੀ ਪਲਾਨ ਕਲਾਸਾਂ ਵਿੱਚ। ਪੇਪਰ ਦੇ ਲੱਗੇ ਆਪਾਂ ਇਹ ਲਾ ਦੇ ਲੱਗੇ ਬਾਹਰੋਂ। ਦੇਖ ਸਕਦੇ ਇਹ ਵੀ ਸਿਟੀ ਪਲਾਨ ਲਾ ਦਿੱਤੇ ਆ। ਯਾਰ, ਤੁਹਾਨੂੰ ਮੈਂ ਇਹ ਗੱਲ ਦੱਸਣੀ ਸੀ ਵੀ ਸਿਟੀ ਪਲਾਨ ਆਪਾਂ ਲਾ ਦਿੱਤੇ ਹੋਏ ਆ, ਉੱਪਰ ਵੀ ਲਾ ਆਏ ਆ ਤੇ ਥੱਲੇ ਵੀ ਲਾ ਆਏ ਆ। ਤੇ ਥੱਲਿਓਂ ਵੇਖ ਕੇ ਬੱਚੇ ਉੱਪਰ ਜਾਣਗੇ, ਉੱਥੇ ਸਿਟੀ ਪਲਾਨ ਅੰਦਰ ਲੱਗੇ ਦਰਵਾਜ਼ੇ ਦੇ, ਬਾਹਰੋਂ ਵੇਖ ਕੇ ਫਿਰ ਅੰਦਰ ਐਂਟਰ ਹੋਣਗੇ, ਠੀਕ ਆ। ਤੇ ਵੈਸੇ ਪਤਾ ਤੇ ਹੋਊਗਾ, ਫਿਰ ਵੀ ਆਪਾਂ ਦੱਸ ਦਿੰਦੇ। ਤੇ ਆਪਾਂ ਉੱਤੇ ਵੀ ਸਿਟੀ ਪਲਾਨ ਲਾ ਆਏ ਆ ਤੇ ਥੱਲੇ ਵੀ ਲਾ ਤੇ ਆ, ਠੀਕ ਆ। ਤੇ ਹੁਣ ਇਹ ਵੀ ਕੰਮ ਹੋ ਗਿਆ। ਤੇ ਹੁਣ ਆਪਾਂ ਜਿਹੜਾ ਸਵੇਰੇ ਪੇਪਰ ਹੋਇਆ ਸੀ, ਉਹਦੇ ਵਿੱਚ ਕਮਰੇ ਸੀ ਉੱਪਰ ਸੱਤ, ਠੀਕ ਆ। ਤੇ ਜਿਹੜਾ ਹੁਣ ਪੇਪਰ ਹੋਣ ਡਿਆ, ਉਹ 'ਚ ਆ ਚਾਰ, ਠੀਕ ਆ। ਤੇ ਜਿਹੜਾ ਮਤਲਬ ਪਹਿਲਾਂ ਪੇਪਰ ਹੋਇਆ, ਉਹ 'ਚ ਬੱਚੇ ਵੀ ਜ਼ਿਆਦੇ ਸੀ। ਜਿਹੜਾ ਆਹ ਪੇਪਰ ਹੁਣ ਹੋਣ ਡਿਆ, ਇਹ 'ਚ ਬੱਚੇ ਘੱਟ ਆ। ਜਿਹੜਾ ਪਿਛਲਾ ਪੇਪਰ ਹੋਇਆ, ਉਹ 100 ਤੋਂ ਉੱਪਰ ਟੱਪ ਗਏ ਸੀ ਬੈਗ। ਤੇ ਐਰਕੀ ਵੇਖੋ ਕਿੰਨੇ ਹੁੰਦੇ, ਹਜੇ ਜਮ੍ਹਾਂ ਹੁੰਦੇ ਪਏ ਆ, ਹਜੇ ਇੰਨੇ ਕੁ ਹੋਏ ਆ ਤੇ ਵੱਧ ਵੀ ਸਕਦੇ ਆ। ਬਾਕੀ ਮੈਨੂੰ ਨਹੀਂ ਲੱਗਦਾ 100 ਤੋਂ ਉੱਪਰ ਜਾਣਗੇ, 100 ਤੋਂ ਥੱਲੇ ਥੱਲੇ ਰਹਿਣਗੇ, ਠੀਕ ਆ। ਤੇ ਇੱਕ ਤੁਹਾਨੂੰ ਮੈਂ ਇਹ ਦੱਸਾਂ ਵੀ ਜਿਹੜੇ ਪੇਪਰ ਹੋਣ ਡਿਆ, ਇਹ ਵਕੀਲਾਂ ਦੇ ਹੋਣ ਡਿਆ, ਠੀਕ ਆ। ਜਿਹੜੇ ਵਕੀਲ ਬਣਦੇ ਆ ਨਾ, ਜਾਂ ਕੁੜੀ ਜਾਂ ਮੁੰਡਾ, ਇਹ ਵਕੀਲ ਦੇ ਪੇਪਰ ਆ, ਠੀਕ ਆ। ਤੇ ਵਕੀਲ ਦੇ ਪੇਪਰ ਹੋ ਕੇ ਇੱਥੋਂ ਹੀ ਵਕੀਲ ਬਣਿਆ ਜਾਂਦਾ ਹੈ, ਠੀਕ ਆ। ਤੇ ਇਹ ਵਕੀਲ ਦੇ ਪੇਪਰ ਚੱਲਦੇ ਪਏ ਇੱਥੇ। ਮੈਂ ਫੇਰ ਦੱਸ ਦਿੰਦਾ, ਇਹ ਵਕੀਲ ਦੇ ਪੇਪਰ ਹੁੰਦੇ ਪਏ, ਵਕੀਲ, ਠੀਕ ਆ, ਵਕੀਲ ਦੇ। ਤੁਸੀਂ ਦੇਖ ਸਕਦੇ ਆ, ਇੱਥੇ ਸਾਰੇ ਬੈਠ ਕੇ ਦੇਖਦੇ ਆ। ਤੇ ਆਹ ਆ ਕਟਹਿਰਾ, ਠੀਕ ਆ। ਤੇ ਮਤਲਬ ਸਾਰਾ ਸਿਸਟਮ ਬਣਿਆ ਹੈ, ਠੀਕ ਆ। ਜਿਹੜਾ ਹੁੰਦਾ ਜਿਹਨੇ ਖੂਨ ਖਾਨ ਕੀਤਾ ਹੁੰਦਾ ਹੈ, ਉਹ ਇੱਥੇ ਖਲੋਤਾ ਹੁੰਦਾ ਹੈ, ਠੀਕ ਆ। ਤੇ ਹੱਥ ਘੜੀ ਲੱਗੀ ਹੁੰਦੀ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ, ਇਹ ਉਹ ਬਣਿਆ। ਤੇ ਜਿਹੜਾ ਹੁੰਦਾ ਆਪਣਾ ਜੱਜ, ਠੀਕ ਆ, ਜੱਜ ਹੁੰਦਾ ਇੱਥੇ, ਜਿਹੜਾ ਫੈਸਲਾ ਕਰਦਾ ਹੁੰਦਾ ਇੱਥੇ। ਵੈਸੇ ਇਹਨਾਂ ਨੇ ਚੇਅਰ ਚੂਰ ਨਹੀਂ ਰੱਖੀ, ਵੈਸੇ ਹੈ ਪੂਰਾ ਓਕੇ ਆ, ਠੀਕ ਆ। ਤੇ ਆਹ ਜੱਜ ਵਾਲਾ ਬਣਾਇਆ ਇਹਨਾਂ, ਠੀਕ ਆ। ਇੱਥੇ ਜੱਜ ਬੈਠਦਾ ਹੈ ਤੇ ਇੱਥੇ ਕਟਹਿਰੇ ਦੇ ਵਿੱਚ ਦੂਜੇ ਤੁਹਾਨੂੰ ਪਤਾ ਜਿਨ੍ਹਾਂ ਖੂਨ ਖਾਨ ਕੀਤਾ ਹੁੰਦਾ ਉਹ ਹੁੰਦੇ।
ਤੇ ਯਾਰ, ਆਹ ਤਸਵੀਰ ਦਾ ਮੇਨ ਮਕਸਦ ਇਹ ਹੁੰਦਾ ਐ, ਤੁਹਾਨੂੰ ਮੈਂ ਵੀ ਦੱਸ ਦੇਣਾ, ਆਵੇ ਘੋੜੇ ਦਾ ਨਿਸ਼ਾਨ ਵੀ ਬਣਿਆ ਤੇ ਸ਼ੇਰ ਦਾ ਨਿਸ਼ਾਨ ਵੀ ਬਣਿਆ ਐ। ਤੇ ਇਹਦਾ ਮਤਲਬ ਇਹ ਆ ਵੀ ਘੋੜੇ ਜਿੰਨੀ ਤੇ ਸ਼ੇਰ ਜਿੰਨੀ ਤਾਕਤ ਹੁੰਦੀ ਐ ਇਹਦੇ 'ਚ, ਕਾਨੂੰਨੀ ਤਾਕਤ ਇੰਨੀ ਹੁੰਦੀ ਐ, ਠੀਕ ਆ। ਤੇ ਵੈਸੇ ਮੇਰੇ ਹਿਸਾਬ ਨਾਲ ਤੇ ਇੱਦਾਂ ਹੀ ਆ, ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ, ਮੈਨੂੰ ਇੱਦਾਂ ਹੀ ਲੱਗਦਾ ਵੈਸੇ, ਠੀਕ ਆ। ਤੇ ਇੱਧਰ ਫੋਟੋ ਵੀ ਲੱਗੀ ਆ, ਠੀਕ ਆ। ਤੇ ਆਹ ਉਹਨਾਂ ਜਿੰਨਾ ਵੀ ਬਣਾਇਆ ਨਾ ਸਾਰਾ, ਇਹ ਬਣਾਇਆ ਉਹਨਾਂ ਬੱਚਿਆਂ ਲਈ, ਠੀਕ ਆ। ਇਹ ਬੱਚਿਆਂ ਲਈ ਬਣਾਇਆ ਵੀ ਬੱਚੇ ਇੱਥੇ ਰਿਹਰਸਲ ਕਰਾਉਂਦੇ ਨਾ ਜਦੋਂ, ਤਾਂ ਮੈਂ ਜਿਵੇਂ ਦੱਸਣ ਹੀ ਡਿਆ, ਜਦੋਂ ਵੀ ਵਕੀਲ ਦੀ ਰਿਹਰਸਲ ਕਰਾਉਂਦੇ ਆ ਵੀ ਇੱਦਾਂ ਇੱਦਾਂ ਵਕੀਲ ਬਣਦੇ ਜਿਹੜੇ ਇੱਥੇ ਰਿਹਰਸਲ ਕਰਾਉਂਦੇ ਆ। ਖੂਨ ਵਾਲੇ ਬੰਦੇ ਵੀ ਉਹਨਾਂ ਦੇ ਆਪ ਹੀ ਹੁੰਦੇ ਆ ਤੇ ਵਕੀਲ ਵੀ ਆਪ ਹੀ ਹੁੰਦੇ ਆ ਤੇ ਜੱਜ ਵੀ ਉਹਨਾਂ ਦਾ ਆਪ ਹੀ ਹੁੰਦਾ ਤੇ ਉਹ ਕਰਾਉਂਦੇ ਆ ਰਿਹਰਸਲ, ਠੀਕ ਆ। ਤੇ ਇੱਦਾਂ ਹੀ ਮਤਲਬ ਵਕੀਲ ਸੌਖਾ ਨਹੀਂ ਬਣਿਆ ਜਾਂਦਾ, ਇੱਦਾਂ ਹੁੰਦਾ ਸਾਰਾ ਕੁਝ। ਆਹ ਤੁਹਾਡੇ ਸਾਹਮਣੇ ਵੇਖ ਲਓ, ਪਹਿਲਾਂ ਇੱਦਾਂ ਦਾ ਡਾਇਗਰਾਮ ਹੁੰਦੀ ਆ, ਇੱਦਾਂ ਬੰਦੇ ਦੋ ਚਾਰ ਬਹਾ ਦਿੰਦੇ ਆ ਤੇ ਇੱਥੇ ਦੇਖਦੇ ਆ ਉਹ, ਤੇ ਇੱਥੇ ਸਾਹਮਣੇ ਤੁਹਾਡੇ ਰਿਹਰਸਲ ਰੂਹਸਲ ਕਰਾਉਂਦੇ ਆ, ਠੀਕ ਆ। ਤੇ ਰਿਹਰਸਲ ਕਰਾਉਂਦੇ ਆ, ਫੇਰ ਹੀ ਅੱਗੇ ਜਾ ਕੇ ਜਾਂਦੇ ਆ। ਵਕੀਲ ਕਿਤੇ ਬਣਨਾ ਸੌਖਾ ਥੋੜ੍ਹਾ ਐ। ਕਈ ਕਹਿ ਦਿੰਦੇ ਵਕੀਲ ਐਂ 'ਚ ਬਣ ਪੈਂਦੇ। ਇੱਥੇ ਬੱਚੇ ਜਿਹੜੇ ਪੇਪਰ ਦੇਣ ਡਏ ਨਾ, 5 ਸਾਲਾਂ ਦਾ ਕੋਰਸ ਕਰਾਉਂਦੇ ਆ, ਠੀਕ ਆ। ਜਿਹੜੇ ਪੇਪਰ ਚੱਲਦੇ ਪਏ ਆ, ਉਹ 5 ਸਾਲ ਲੈਂਦੇ ਬੱਚਿਆਂ ਕੋਲ। ਵਧੀਆ ਬਣਾਇਆ ਵੈਸੇ, ਸੋਹਣਾ ਬਣਾਇਆ। ਤੇ ਮੈਂ ਕਿਹਾ ਵੀ ਚੱਲ ਦਿਖਾ ਦਿੰਨੇ ਆਂ, ਠੀਕ ਆ। ਨਾਲੇ ਇੱਧਰ ਵਾਲੀ ਸਾਈਡ ਆਪਾਂ ਆਏ ਆਂ, ਠੀਕ ਆ। ਤੇ ਲਾਅ ਡਿਪਾਰਟਮੈਂਟ 'ਚ ਆਪਣੀ ਡਿਊਟੀ ਲੱਗੀ ਆ ਤੇ ਲਾਅ ਡਿਪਾਰਟਮੈਂਟ ਵਿੱਚ ਆਪਾਂ ਆਏ ਆਂ ਤੇ ਉੱਥੇ ਆਹ ਬਣਿਆ ਤੇ ਮੈਂ ਕਿਹਾ ਚੱਲ ਇਹ ਵੀ ਦਿਖਾ ਦਿੰਨੇ ਆਂ, ਠੀਕ ਆ। ਤੇ ਬਾਕੀ ਸੋਹਣਾ ਬਣਾਇਆ ਵੈਸੇ। ਅਜੇ ਉਹਨਾਂ ਨੇ ਜਦੋਂ ਇੱਥੇ ਰਿਹਰਸਲ ਕਰਾਉਂਦੇ ਨਾ, ਉਦੋਂ ਵਧੀਆ ਕਰ ਕੁਰ ਦਿੰਦੇ ਆ, ਅਜੇ ਤੇ ਉੱਦਾਂ ਹੀ ਪਿਆ ਆ ਸਿਸਟਮ। ਇੱਕ ਇਹ ਵੀ ਗੱਲ ਦੱਸਣਾ ਚਾਹੁੰਦਾ ਵੀ ਹੁਣ ਪੇਪਰ ਜਿਹੜਾ ਸਵੇਰੇ ਹੋਣਾ ਨਾ, ਉਹ ਵੀ ਅਸੀਂ ਰੋਲ ਨੰਬਰ ਹੁਣੇ ਹੀ ਲਾ ਜਾਣੇ ਆ, ਉੱਤੇ ਵੀ ਤੇ ਥੱਲੇ ਵੀ, ਠੀਕ ਆ। ਤੇ ਉਹ ਲਾ ਕੇ ਚੱਲ ਜਾਣਾ, ਕਿਉਂਕਿ ਸਵੇਰੇ ਫਿਰ 9 ਵਜੇ ਪੇਪਰ ਸਟਾਰਟ ਹੁੰਦਾ ਤੇ ਸਵੇਰੇ ਔਖਾ ਹੋ ਜਾਂਦਾ ਐ, ਫਿਰ ਜ਼ਿਆਦਾ ਸਵਖਤੇ ਆਉਣਾ ਪੈਣਾ ਐ। ਤੇ ਇਸ ਕਰਕੇ ਅਸੀਂ ਅੱਧਾ ਕੰਮ ਹੁਣੇ ਮੁਕਾ ਦੇਣਾ ਐ, ਠੀਕ ਆ। ਆਹ ਪੇਪਰ ਮੁੱਕਣ ਤੋਂ ਬਾਅਦ ਅਸੀਂ ਲਾ ਜਾਣੇ ਆ ਤੇ ਬਾਅਦ ਸਵੇਰੇ ਆਵਾਂਗੇ, ਸਵੇਰੇ ਫਿਰ ਇੱਥੇ ਬੈਗ ਜਮ੍ਹਾਂ ਕਰਾਂਗੇ, ਠੀਕ ਆ। ਤੇ ਲਓ ਜੀ, ਆਪਾਂ ਹੁਣ ਲਾਉਣ ਡਏ ਹਾਜ਼ਰੀ। ਬੱਚਿਆਂ ਵਾਲੀਆਂ ਬੱਸਾਂ ਤੁਰ ਪਈਆਂ ਤੇ ਆਪਾਂ ਹੁਣ ਚੱਲੇ ਆਂ ਘਰ, ਠੀਕ ਆ। ਤੇ ਬਾਕੀ ਦਾ ਵਲੌਗ ਮੈਂ ਘਰ ਬਣਾਉਂਗਾ, ਇੱਕ ਉੱਚੀ ਬੋਲਣਾ ਪੈਣ ਡਿਆ, ਇੱਕ ਸਿਰਫ ਬੱਸਾਂ ਦਾ ਕਰਕੇ, ਠੀਕ ਆ। ਤੇ ਹੁਣ ਆਪਾਂ ਬਾਕੀ ਵਲੌਗ ਘਰ ਜਾ ਕੇ ਬਣਾਵਾਂਗੇ। ਹੁਣ ਮੈਂ ਇੱਥੋਂ ਤੁਰਨ ਲੱਗਾ, ਠੀਕ ਆ। ਫਾਈਨਲੀ ਯਾਰ ਆਪਾਂ ਆ ਗਏ ਆਂ ਘਰ, ਠੀਕ ਆ। ਤੇ ਤੁਸੀਂ ਦੇਖ ਸਕਦੇ ਇੱਕ ਸਾਈਡ ਬਣਦੀ ਪਈ ਆ ਚਾਹ, ਠੀਕ ਆ, ਤੇ ਦੂਜੀ ਸਾਈਡ ਹੋਈ ਆ ਸਬਜ਼ੀ ਗਰਮ, ਠੀਕ ਆ, ਆਲੂਆਂ ਦੀ ਸਬਜ਼ੀ ਆ। ਤੇ ਹੁਣ ਆਪਾਂ ਖਾਣ ਲੱਗੇ ਆਂ ਰੋਟੀ, ਠੀਕ ਆ। ਦੇਖ ਸਕਦੇ ਤੁਸੀਂ ਆਲੂਆਂ ਦੀ ਸਬਜ਼ੀ, ਠੀਕ ਆ। ਦੇਖ ਸਕਦੇ ਆਪਾਂ ਰੋਟੀ ਖਾਂਦੇ ਪਏ ਆਂ, ਠੀਕ ਆ। ਨਹੀਂ ਨਹੀਂ, ਰੋਟੀਆਂ ਖਵਾਉਣ ਵਾਲੇ ਨਹੀਂ ਆ।
ਉਹਦਾ ਜੋਟੀ ਇਹਦੇ ਨਾਲ ਵਾ, ਬਲੌਕ ਕਰਨੀ, ਪਰ ਬਹਿਸ ਚੱਲ ਜਾਂਦੀ ਹੁੰਦੀ। ਇਹਦੀ ਆਪਣੇ ਭਰਾ ਨਾਲ ਹੁੰਦੀ ਆ।
ਤੇ ਰੋਟੀਆਂ ਗਰਮ ਕਰਦੇ ਪਏ ਆ ਤੇ ਖਾਣ ਲੱਗੇ ਆ।
ਜਿਹੜਾ ਰੋਲ ਜਿੱਦਾਂ ਮਿਲ ਗਿਆ, ਉਸੇ ਹਿਸਾਬ ਨਾਲ।
ਤੁਹਾਨੂੰ ਇੱਕ ਗੱਲ ਦੱਸਣੀ, ਮੇਰੀ ਗੱਲ ਸੁਣਿਓ। ਜਿਹੜਾ ਮੈਂ ਵਲੌਗ ਨਹੀਂ ਪਾਇਆ ਇਹਦੇ ਤੋਂ, ਮਤਲਬ ਇਹ ਪਹਿਲਾਂ ਪਿਆ ਆ ਉਹ ਥੱਲੇ ਇਹਦੇ ਤੋਂ ਵਲੌਗ, ਉਹ ਹੈਗਾ ਬਾਈਕ ਡੀਲਰ ਵਾਲਾ। ਬਾਈਕ ਡੀਲਰ ਵਾਲਾ ਜਿਹੜਾ ਵਲੌਗ ਬਣਾਇਆ ਨਾ, ਉਹ 'ਚ ਇੱਕ ਛੋਟੀ ਜਿਹੀ ਮੇਰੇ ਤੋਂ ਗਲਤੀ ਹੋ ਗਈ ਆ। ਹਾਂ, ਉਹਦੇ 'ਚ ਇਹ ਗਲਤੀ ਹੋ ਗਈ, ਉਹ ਭਿੰਡੀਆਂ ਦੀ ਸਬਜ਼ੀ ਨਹੀਂ ਸੀ, ਫਲੀਆਂ ਸੀ, ਠੀਕ ਆ। ਤੇ ਉਹ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਯਾਰ ਦੋਸਤ ਲਾਗੇ ਬੋਲਣ ਡਿਆ ਸੀ ਮੇਰੇ ਭਰਾ, ਤੇ ਮੈਂ ਉੱਦਾਂ ਹੀ ਬੋਲਤਾ ਤੇ ਉਹ ਪੈ ਗਈ ਕਲਿੱਪ। ਤੇ ਨਾਲੇ ਵਲੌਗ ਉੱਥੇ ਕਾਹਲੀ ਕਾਹਲੀ 'ਚ ਐਡਿਟ ਕੀਤਾ ਸੀ ਕੰਮ ਤੇ, ਉੱਥੇ ਹੀ ਐਡਿਟ ਕੀਤਾ ਤੇ ਉੱਥੇ ਹੀ ਅਪਲੋਡ ਕੀਤਾ, ਤੇ ਇਸ ਕਰਕੇ ਕਾਹਲੀ ਕਾਹਲੀ 'ਚ ਦੇਖੀ ਨਹੀਂ ਇਹ ਚੀਜ਼, ਤੇ ਹੁਣ ਦੇਖੀ ਤੇ ਹੁਣ ਮੈਨੂੰ ਪਤਾ ਲੱਗ ਗਿਆ, ਤੇ ਇਸ ਕਰਕੇ ਗਲਤੀ ਮੈਂ ਆਪ ਮੰਨ ਲੈਨਾ। ਤੇ ਮੈਂ ਤਾਂ ਇਹ ਕਲਿੱਪ ਪਾਉਣ ਡਿਆ, ਵੈਸੇ ਮੈਂ ਨਹੀਂ ਸੀ ਵੀ ਦੱਸਣਾ, ਪਰ ਤਾਂ ਦੱਸਤਾ ਵੀ ਕਈ ਬੰਦੇ ਕਹਿ ਦਿੰਦੇ, ਤੁਹਾਨੂੰ ਪਤਾ ਵੀ ਇਹਨੂੰ ਯਾਰ ਭਿੰਡੀਆਂ ਤੇ ਫਲੀਆਂ ਦੀ ਸਬਜ਼ੀ ਵਿੱਚ ਪਤਾ ਹੀ ਨਹੀਂ ਆ, ਤੇ ਇਸ ਕਰਕੇ ਉਹ ਕਾਹਲੀ ਕਾਹਲੀ 'ਚ ਹੋ ਗਿਆ ਸਾਡੇ ਕੋਲ ਇੱਦਾਂ, ਤੇ ਇੰਨੀ ਕੁ ਗਲਤੀ ਹੋ ਗਈ ਆ, ਤੇ ਹੋਰ ਕੋਈ ਚੱਕਰ ਨਹੀਂ। ਕਿਉਂਕਿ ਇਹੋ ਜਿਹੇ ਬੰਦੇ ਕਈ ਬੈਠੇ ਆ ਸਾਡੀਆਂ ਵੀਡੀਓ ਵੇਖਣ ਵਾਲੇ, ਜਿਨ੍ਹਾਂ ਨੇ ਕਮੈਂਟਾਂ ਵਿੱਚ ਇਹੋ ਜਿਹੀਆਂ ਗੱਲਾਂ ਦੱਸਣੀਆਂ ਆ, 100 ਗੱਲਾਂ ਕਰਨੀਆਂ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਕਹਿਣ, ਜਿੱਥੇ ਹੀ ਗਲਤ ਹੈਗੇ ਕਹਿਣ, ਪਰ ਕਈ ਇੰਨੀਆਂ ਇੰਨੀਆਂ ਕਲਿੱਪਾਂ ਕੱਟ ਕੇ ਨਾ ਹੋਰ ਮਤਲਬ ਵੀਡੀਓ ਪਾ ਦਿੰਦੇ, ਇੰਨੀ ਕਲਿੱਪ ਕੱਟ ਕੇ ਇੰਸਟਾਗ੍ਰਾਮ ਤੇ, ਫਿਰ ਯੂਟਿਊਬ ਤੇ ਪਾ ਦਿੰਦੇ, ਉੱਤੇ ਲਿਖ ਦਿੰਦੇ ਵੀ ਇਹ ਬੰਦੇ ਵਲੌਗ ਬਣਾਉਂਦੇ, ਇਹਨਾਂ ਨੂੰ ਆਹ ਚੀਜ਼ ਹੀ ਨਹੀਂ ਕਹਿਣੀ ਆਉਂਦੀ, ਆਹ ਪਤਾ ਹੀ ਨਹੀਂ ਆ। ਇਸ ਕਰਕੇ ਅਸੀਂ ਦੱਸਦੇ ਪਏ ਹਾਂ ਪਹਿਲਾਂ ਹੀ ਵੀ ਸਾਡੇ ਕੋਲ ਗਲਤੀ ਹੋ ਗਈ ਸੀ, ਜਿਹੜੇ ਸਾਨੂੰ ਦੇਖਦੇ ਆ, ਠੀਕ ਹੈ। ਤੇ ਬਾਕੀ ਇੰਨੀ ਕੁ ਗਲਤੀ ਹੋ ਗਈ ਆ, ਬਾਕੀ ਠੀਕ ਹੈ, ਸੈੱਟ ਆ। ਉਹ ਵੀ ਕਾਹਲੀ ਕਾਹਲੀ 'ਚ ਗਲਤੀ ਹੋ ਗਈ ਆ। ਕਾਹਲੀ ਦਾ ਕੰਮ ਸਾਰੇ ਕਹਿੰਦੇ ਨੇ ਕਾਹਲੀ ਨਹੀਂ ਕਰਨੀ ਚਾਹੀਦੀ, ਕਾਹਲੀ ਦਾ ਕੰਮ ਗਲਤ ਹੁੰਦਾ। ਕਾਹਲੀ ਦਾ ਕੰਮ ਗਲਤ ਹੋ ਗਿਆ, ਕਿਉਂਕਿ ਇੱਕ ਹਫ਼ਤਾ ਮੇਰਾ ਵਲੌਗ ਅਪਲੋਡ ਨਹੀਂ ਸੀ ਹੋਇਆ ਤੇ ਮੈਂ ਉੱਥੇ ਹੀ ਕੰਮ ਤੇ ਹੀ ਐਡਿਟ ਕੀਤਾ ਤੇ ਕੰਮ ਤੇ ਅਪਲੋਡ ਕੀਤਾ ਕਾਹਲੀ ਕਾਹਲੀ 'ਚ, ਤੇ ਇਸ ਕਰਕੇ ਗਲਤੀ ਹੋ ਗਈ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ, ਤੇ ਅੱਜ ਦਾ ਵਲੌਗ ਸਿਰਫ ਇੰਨਾ ਹੀ, ਤੇ ਬਾਏ ਬਾਏ, ਤੇ ਬਾਏ ਬਾਏ।